ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਅਮਨ। ਸੋ ਸਾਰਿਆਂ ਨੂੰ ਪਹਿਲਾਂ ਤਾਂ ਬੇਨਤੀ ਹੈ ਜੀ, ਵੀਡੀਓ ਦੇਖਣ ਤੋਂ ਪਹਿਲਾਂ, ਔਰ ਅਸੀਂ ਸੀਗੇ ਇਸ ਟਾਈਮ ਸ਼ਹਿਰ ਸਰਹਿੰਦ ਦੇ ਵਿੱਚ ਆਮ ਖਾਸ ਬਾਗ, ਤੇ ਬਜ਼ੁਰਗ ਨੇ ਬਾਪੂ ਜੀ। ਬਾਪੂ ਜੀ, ਆਪਣੀ ਕਿੰਨੀ ਕੁ ਉਮਰ ਹੋਊਗੀ ਇਸ ਟਾਈਮ?
ਛਿਆਸੀ ਸਾਲ ਜੀ।
ਛਿਆਸੀ ਸਾਲ ਦੀ ਬਾਪੂ ਜੀ ਦੀ ਉਮਰ ਆ, ਪਰ ਦੇਖੋ ਬਾਪੂ ਜੀ ਕੰਮ ਕਰ ਰਹੇ ਨੇ। ਬਾਪੂ ਜੀ, ਇਹ ਦੱਸੋ ਕਿ ਇਹ ਜਿਹੜਾ ਕੀ ਕੀ ਤੁਸੀਂ ਬਣਾਉਂਦੇ ਹੋ ਤੇ ਸਾਡੇ ਭੈਣ ਭਰਾ ਨੂੰ ਪਤਾ ਲੱਗ ਸਕੇ ਨਾ, ਜਿਹੜੇ ਆਮ ਖਾਸ ਬਾਗ ਸਪੈਸ਼ਲ ਆਉਂਦੇ ਆ ਇੱਥੇ, ਤਾਂ ਤੁਹਾਡੇ ਤੋਂ ਇੱਥੇ ਥੋੜਾ ਜਿਹਾ ਪੀ ਸਕਣ।
ਅਸੀਂ ਮੌਸਮੀ ਦਾ ਜੂਸ ਬਣਾਉਂਦੇ ਹਾਂ ਜੀ, ਪਾਈਨਐਪਲ ਪਾਉਂਦੇ ਹਾਂ ਜੀ,
ਓਕੇ, ਪਾਈਨਐਪਲ ਦਿਖਾ ਦਿਓ ਵੀਰ ਜੀ, ਪਾਈਨਐਪਲ ਵੀ ਪਿਆ। ਔਰ ਹੋਰ ਬਾਪੂ ਜੀ?
ਲੈਮਨ ਸੋਡਾ ਜੀ।
ਅੱਛਾ, ਲੈਮਨ ਲੈਮਨ ਸੋਡਾ। ਬਾਈ ਦੇਖੋ, ਗੱਲਬਾਤ ਇਹ ਆ ਦੋਸਤੋ, ਬਾਪੂ ਜੀ ਲੈਮਨ ਸੋਡਾ ਵੀ ਬਣਾਉਂਦੇ ਆ ਔਰ ਬਾਪੂ ਜੀ ਬਹੁਤ ਹੀ ਮਿਹਨਤੀ ਨੇ। ਛਿਆਸੀ ਸਾਲ ਦੀ ਬਾਪੂ ਜੀ ਦੀ ਉਮਰ ਆ। ਬਾਪੂ ਜੀ, ਆਹ ਕੀ ਪ੍ਰੋਡਕਟ ਆ?
ਇਹ ਬਿੱਲ ਦਾ ਜੂਸ ਆ ਜੀ, ਬਿੱਲ ਬਣਾਉਂਦੇ ਹਾਂ ਅਸੀਂ ਦੁੱਧ ਪਾ ਕੇ।
ਬਿਲ ਦਾ ਜੂਸ?
ਹਾਂ, ਦੁੱਧ ਪਾ ਕੇ ਬਣਾਉਂਦੇ ਹਾਂ ਜੀ ਅਸੀਂ।
ਅੱਛਾ, ਦੁੱਧ ਪਾ ਕੇ ਹੈ।
ਹਾਂ ਜੀ।
ਬਾਪੂ ਜੀ ਦੇਖੋ ਜੀ ਦੋਸਤੋ, ਗੱਲਬਾਤ ਇਹ ਹੈ ਕਿ ਬਿਲ ਦਾ ਜੂਸ ਤੁਹਾਨੂੰ ਬਹੁਤ ਦੁਕਾਨਾਂ ਤੇ ਕਿਤੇ ਮਿਲਣਾ ਹੀ ਨਹੀਂ ਹੈਗਾ ਅੱਜ ਦੇ ਟਾਈਮ। ਮੈਨੂੰ ਲੱਗਦਾ ਨਹੀਂ ਬਾਪੂ ਜੀ ਬਿਲ ਦਾ ਜੂਸ ਕੋਈ ਪਿਲਾਉਂਦਾ ਹੋਊਗਾ।
ਨਾ ਜੀ, ਉਰੇ ਜੀ ਜਲ ਜਲੰਧਰ ਵੀ ਜਾਂਦਾ ਜੀ।
ਮੈਨੂੰ ਤਾਂ ਦੁਕਾਨਾਂ ਤੇ ਕਿਤੇ ਦਿਖਦਾ ਨਹੀਂ ਹੈਗਾ। ਅੱਛਾ, ਜਲੰਧਰ ਵੀ ਜਾਂਦਾ ਤੁਹਾਡੇ ਤੋਂ ਲੈਣਾ ਨੇ ਸਪੈਸ਼ਲ।
ਹਾਂ, ਇੱਥੋਂ ਲੈਣ ਆਉਂਦੇ ਆ ਜੀ। ਹਾਂਜੀ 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 ਹਾਂਜੀ।
ਦੇਖੋ ਯਾਰ, ਕਮਾਲ ਦੀ ਗੱਲ ਆ, ਬਾਪੂ ਜੀ ਹੋਰੀ ਤੋਂ ਜਲੰਧਰ, ਸਰਹਿੰਦ ਕਿੱਥੇ ਆ, ਜਲੰਧਰ ਕਿੱਥੇ ਆ ਦੋਸਤੋ, ਔਰ ਇੱਥੋਂ ਬਾਪੂ ਜੀ ਤੋਂ ਬਿਲ ਦਾ ਜੂਸ ਲੈਣ ਆ ਰਹੇ ਨੇ ਲੋਕ ਦੂਰ ਦੂਰ ਤੋਂ। ਆਹ ਹੈ ਬਿਲ ਦਾ ਜੂਸ, ਦਿਖਾ ਦਿਓ ਭਾਈ।
ਚੰ
ਤੇ ਚੰਡੀਗੜ੍ਹ ਤੋਂ ਵੀ।
ਚੰਡੀਗੜ੍ਹ ਤੋਂ ਆਉਂਦੇ ਆ ਜੀ। ਹਾਂਜੀ।
ਤੇ ਬਾਪੂ ਜੀ, ਤੁਹਾਡਾ ਤੁਸੀਂ ਦੱਸਿਆ ਕਿ ਇਹ ਪ੍ਰੋਡਕਟ ਹੋ ਗਿਆ ਤੁਹਾਡਾ, ਇਹ ਤੁਸੀਂ ਬਣਾਉਂਦੇ ਹੋ, ਤੇ ਤੇ ਫੇਰ ਆਪਾਂ ਬਿਲਾਂ ਦਾ ਜੂਸ ਵੀ ਬਣਾਉਂਦੇ ਆ ਨਾ।
ਨਿੰਬੂ ਲੈਮਨ ਜੀ। ਹਾਂਜੀ ਹਾਂਜੀ।
ਤੇ ਇਸ ਤੋਂ ਇਲਾਵਾ ਕੁਝ ਹੋਰ? ਕੰਜਮੀ, ਸਕੰਜਮੀ ਬਣਾਉਂਦੇ ਆ।
ਸ਼ਿਕੰਜਵੀ ਬਣਾਉਂਦੇ ਆ ਜੀ। ਹਾਂਜੀ ਹਾਂਜੀ।
ਤੇ ਬਾਪੂ ਜੀ, ਕੰਮ ਕਰਦਿਆਂ ਨੂੰ ਤੁਹਾਨੂੰ ਕਿੰਨਾ ਕੁ ਸਮਾਂ ਹੋ ਗਿਆ ਇੱਥੇ?
ਇੱਥੇ ਹੋ ਗਏ ਸਾਨੂੰ ਦਸ ਸਾਲ।
ਦਸ ਸਾਲ ਹੋ ਗਏ।
ਹਾਂਜੀ।
ਬਾਪੂ ਜੀ, ਗੱਲ ਪਤਾ ਕੀ ਹੈ ਇੱਥੇ, ਦੇਖੋ ਹੁਣ ਦੋਸਤੋ, ਸਭ ਨਾਲੋਂ ਵੱਡੀ ਇੰਪੋਰਟੈਂਟ ਗੱਲ ਕੀ ਹੈ ਕਿ ਧੁੱਪ ਦੇਖ ਲਓ, ਟੈਂਪਰੇਚਰ ਦੇਖੋ, ਗਰਮੀਆਂ ਦੇ ਦਿਨ ਨੇ, ਨਾ ਤਾਂ ਉੱਪਰ ਛੱਤ ਆ ਦੋਸਤੋ ਔਰ ਨਾ ਕੋਈ ਬਾਪੂ ਜੀ ਨੇ ਕੋਈ ਟੈਂਟ ਲਾਇਆ। ਸਭ ਨਾਲੋਂ ਇੰਪੋਰਟੈਂਟ ਗੱਲ ਮੈਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ, ਬਾਪੂ ਜੀ ਉਹਨੀ ਰੋਡ ਤੇ ਖੜੇ ਨੇ। ਤੇ ਫਿਰ ਗੱਲਬਾਤ ਇਹ ਆ ਕਿ ਅੱਜ ਦਾ ਜਿਹੜਾ ਨੌਜਵਾਨ ਆ ਸਾਡਾ, ਅੱਜ ਦਾ ਸਾਡਾ ਨੌਜਵਾਨ ਸ਼ਰਮ ਕਰਨ ਲੱਗ ਜਾਂਦਾ ਕਿ ਮੈਂ ਸੜਕ ਤੇ ਨਹੀਂ ਬਾਪੂ ਕੰਮ ਕਰ ਸਕਦਾ ਹੈਗਾ, ਮੈਨੂੰ ਪਹਿਲਾਂ ਦਸ ਲੱਖ ਰੁਪਇਆ ਜਾਂ ਪੰਦਰਾਂ ਲੱਖ ਰੁਪਇਆ ਦੇ, ਮੈਨੂੰ ਪਹਿਲਾਂ ਕੋਈ ਦੁਕਾਨ ਖੋਲ ਕੇ ਦੇ ਤਾਂ ਮੈਂ ਕੰਮ ਕਰੂੰਗਾ। ਆਹ ਸਭ ਨਾਲੋਂ ਸਾਡੀ ਪੰਜਾਬ ਦੀ ਇੱਕ ਬਹੁਤ ਵੱਡੀ ਬਿਮਾਰੀ ਆ। ਪਹਿਲਾਂ ਤਾਂ ਬਾਪੂ ਦਾ ਗਲਾ ਘੋਟਣਾ ਕਿ ਪੰਦਰਾਂ ਲੱਖ ਰੁਪਇਆ ਅਰੇਂਜ ਕਰ ਜਾਂ ਵੀਹ ਲੱਖ ਰੁਪਇਆ ਅਰੇਂਜ ਕਰ ਤਾਂ ਮੈਂ ਜਾ ਕੇ ਕਿਤੇ ਕੰਮ ਖੋਲੂੰਗਾ। ਮਤਲਬ ਸ਼ਰਮ ਜਿਹੜੀ ਸਾਡੀ ਆ ਨਾ, ਇਹੋ ਜਿਹੀ ਪੰਜਾਬ ਦੀ, ਮਤਲਬ ਇੱਕ ਤਰ੍ਹਾਂ ਦਾ ਜਿਹੜਾ ਨਸ਼ਾ ਨਾ, ਤੁਸੀਂ ਕਹਿੰਦੇ ਵੀ ਆਈਲੈਟਸ ਕੋਡ ਬਣ ਚੁੱਕਿਆ, ਜਿਹੜੀ ਸ਼ਰਮ ਆ ਨਾ, ਇਹ ਵੀ ਬਹੁਤ ਵੱਡਾ ਇੱਕ ਪੰਜਾਬ ਦਾ ਕੋਹੜ ਬਣ ਚੁੱਕਿਆ ਕਿ ਅਸੀਂ ਸ਼ਰਮ ਬਹੁਤ ਕਰ ਰਹੇ ਹਾਂ। ਸਾਨੂੰ ਦੋਸਤੋ ਕੰਮ ਚਾਹੇ ਛੋਟਾ ਚਾਹੇ ਵੱਡਾ, ਔਰ ਬਾਪੂ ਜੀ ਉਦਾਹਰਨ ਨੇ ਜਿੱਥੇ ਸਾਡੇ ਅੱਜ ਨੌਜਵਾਨ ਪੜ੍ਹ ਲਿਖ ਕੇ ਸਿਰਫ ਧਰਨੇ ਹੀ ਲਾਈ ਜਾਂਦੇ ਆ, ਸਰਕਾਰਾਂ ਨੂੰ ਨਿੰਦੀ ਜਾਂਦੇ ਨੇ ਹਰ ਟਾਈਮ, ਸਰਕਾਰਾਂ ਇਹ ਨਹੀਂ ਕਰਦੀਆਂ, ਸਰਕਾਰਾਂ ਉਹ ਨਹੀਂ ਕਰਦੀਆਂ ਹੈਗੀਆਂ। ਪਰ ਕਹਿੰਦੇ ਨਹੀਂ ਹੈ ਡੱਕਾ ਤੋੜਨਾ ਨਹੀਂ ਹੈਗਾ, ਕਹਿਣਾ ਮੋੜਨਾ ਨਹੀਂ ਹੈਗਾ। ਤੁਹਾਨੂੰ ਚਾਹੀਦੀ ਹੈ ਸਿਰਫ ਈਜ਼ੀ ਮਨੀ, ਸਰਕਾਰੀ ਨੌਕਰੀ। ਉੱਥੇ ਪਤਾ ਹੈ ਕਿ ਕੰਮ ਕਰਨਾ ਨਹੀਂ ਪੈਣਾ ਹੈਗਾ, ਮਹੀਨੇ ਦੀ ਮਹੀਨੇ ਤਨਖਾਹ ਆਈ ਜਾਣੀ ਆ। ਬਾਪੂ ਜੀ, ਬਹੁਤ ਬਹੁਤ ਸਾਨੂੰ ਤੁਹਾਡੇ ਤੇ ਮਾਣ ਆ। ਤੁਸੀਂ ਸਾਡੇ ਸ਼ਹਿਰ ਸਰਹਿੰਦ ਦੇ ਵਿੱਚ ਨੌਜਵਾਨਾਂ ਦੇ ਲਈ ਇੱਕ ਬਹੁਤ ਵੱਡੀ ਉਦਾਹਰਨ ਨੇ ਬਾਪੂ ਜੀ, ਕਿ ਅੱਜ ਦੇ ਸਮੇਂ ਦੇ ਵਿੱਚ ਕੰਮ ਕਰ ਰਹੇ ਨੇ। ਦੇਖੋ, ਨਾਲੇ ਤਾਂ ਜਿਹੜਾ ਬੰਦਾ ਕੰਮ ਕਰਦਾ ਹੈ ਨਾ ਬਾਪੂ ਜੀ, ਸਰੀਰ ਚੱਲਦਾ ਰਹਿੰਦਾ। ਔਰ ਇਹ ਸਭ ਨਾਲੋਂ ਵੱਡੀ ਇਹੀ ਗੱਲ ਹੈ ਕਿ ਬਿਮਾਰੀ ਜ਼ਿਆਦਾ ਇਹੀ ਹੈ ਕਿ ਜੇ ਆਪਾਂ ਕੰਮ ਹੀ ਨਹੀਂ ਕਰਾਂਗੇ ਤਾਂ ਇਸ ਉਮਰ 'ਚ ਬੇਸ਼ੱਕ ਬਿਮਾਰੀਆਂ ਲੱਗਦੀਆਂ ਹੀ ਲੱਗਦੀਆਂ।
ਹਾਂਜੀ ਹਾਂ।
ਔਰ ਬਾਪੂ ਜੀ ਛਿਆਸੀ ਸਾਲ ਦੀ ਉਮਰ ਦੇ ਵਿੱਚ ਫਿਜ਼ੀਕਲ ਫਿੱਟ ਪਏ ਨੇ ਦੋਸਤੋ, ਇਹ ਬਹੁਤ ਵੱਡੀ ਇੱਕ ਬਾਪੂ ਜੀ ਲਈ ਬਹੁਤ ਚੰਗੀ ਗੱਲ ਆ। ਨਹੀਂ ਤੁਹਾਨੂੰ ਪਤਾ ਵੀ ਅੱਜ ਛਿਆਲੀ ਸਾਲ, ਪੰਜਾਹ ਸਾਲ ਜਾਂ ਸੱਠ ਸਾਲ ਵੱਧ ਤੋਂ ਵੱਧ ਬੰਦੇ ਨੂੰ ਅਟੈਕ ਆ ਰਿਹਾ, ਬੰਦਾ ਇਸ ਦੁਨੀਆ ਤੋਂ ਜਾ ਰਿਹਾ। ਸੱਠ ਸਾਲ ਦੀ ਤਾਂ ਉਮਰ ਮੇਰੇ ਹਿਸਾਬ ਨਾਲ ਬਾਪੂ ਜੀ ਕੋਈ ਉਹ ਭੋਗ ਰਿਹਾ ਅੱਜ ਦੇ ਟਾਈਮ ਦੇ ਵਿੱਚ, ਹਨਾ। ਸੋ ਇਸ ਕਰਕੇ ਮੇਰੇ ਪੰਜਾਬੀਓ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਭਰਾ ਅਮਨ ਦੀ ਕਿ ਜਦੋਂ ਵੀ ਤੁਸੀਂ ਆਮ ਖਾਸ ਬਾਗ ਆਣਾ ਤਾਂ ਬਾਪੂ ਜੀ ਕੋਲ ਕੁਛ ਨਾ ਕੁਛ ਜ਼ਰੂਰ ਪੀ ਕੇ ਜਾਣਾ। ਸੋ ਅੱਜ ਦੀ ਜੇਕਰ ਵੀਡੀਓ ਚੰਗੀ ਲੱਗੀ, ਸੁਨੇਹਾ ਚੰਗਾ ਲੱਗਿਆ ਤੁਹਾਨੂੰ, ਤਾਂ ਅੱਜ ਦੀ ਵੀਡੀਓ ਨੂੰ ਅੰਤ ਤੱਕ ਦੇਖਣਾ ਤੇ ਸਾਰੇ ਭੈਣ ਭਰਾਵਾਂ ਨੇ ਇੱਕ ਦੂਜੇ ਨੂੰ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਆ ਬਾਪੂ ਜੀ, ਧੰਨਵਾਦ।